ਹਾਂਜੀ ਜੀ, ਅਸਲਾਮ ਅਲੈਕੁਮ ਤੇ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਸ਼ਹਿਜ਼ਾਦ ਅਲੀ ਸ਼ਾਹ ਜੀ। ਸੋ ਹੜ੍ਹ ਪੀੜਤ ਦੇ ਵਿੱਚ ਬਹੁਤ ਭਾਰਾ ਨੁਕਸਾਨ ਹੋ ਰਿਹਾ ਆਪਣੇ ਪੰਜਾਬ ਦੇ ਵਿੱਚ, ਵੱਖ-ਵੱਖ ਸ਼ਹਿਰਾਂ ਦੇ ਵਿੱਚ, ਵੱਖ-ਵੱਖ ਪਾਕਿਸਤਾਨ ਦੇ ਵਿੱਚ, ਹੋਰ ਵੀ ਬਹੁਤ ਥਾਵਾਂ ਤੇ ਨੁਕਸਾਨ ਹੋ ਚੁੱਕਿਆ ਹੈ। ਤੇ ਆਪਣੇ ਗੁੱਜਰ ਭਰਾਵਾਂ ਦਾ ਵੀ ਬਹੁਤ ਨੁਕਸਾਨ ਹੋਇਆ, ਆਪਣੇ ਪੰਜਾਬੀ ਭਰਾਵਾਂ ਦਾ ਵੀ ਹੋਇਆ। ਤੇ ਗੁੱਜਰ ਭਰਾਵਾਂ ਦਾ ਵੀ ਬਹੁਤ ਨੁਕਸਾਨ ਹੋਇਆ, ਕੁੱਲ ਡੁੱਬ ਗਏ, ਮੱਝਾਂ ਰੁੜ੍ਹ ਗਈਆਂ ਤੇ ਰਹਿਣ ਨੂੰ ਜਗ੍ਹਾ ਨਹੀਂ ਮਿਲ ਰਹੀ ਆ। ਹੜ੍ਹ ਤੋਂ ਬਾਅਦ ਅਸੀਂ ਗੁੱਜਰ ਭਰਾਵਾਂ ਦੇ ਨਾਲ ਜਿੰਨਾ ਹੋ ਸਕੇ ਨਾਲ ਖੜਾਂਗੇ। ਜਿਸ ਨੂੰ ਕਿਸੇ ਚੀਜ਼ ਦੀ ਲੋੜ ਹੋਈ ਤੇ ਆਪਾਂ ਜ਼ਰੂਰ ਉਸ ਤੱਕ ਪਹੁੰਚਾਵਾਂਗੇ। ਮੇਰਾ ਇਹ ਸੁਨੇਹਾ ਆ। ਤੇ ਹੜ੍ਹ ਤੋਂ ਬਾਅਦ ਜਦੋਂ ਆਹ ਮੀਂਹ ਮੂੰਹ ਹਟ ਜਾਣਗੇ, ਉਸ ਤੋਂ ਬਾਅਦ ਜਿਹਨੂੰ ਜਿਹਨੂੰ ਗੁੱਜਰ ਭਰਾ ਨੂੰ ਕਿਸੇ ਚੀਜ਼ ਦੀ ਲੋੜ ਹੋਈ ਤੇ ਉਸ ਤੱਕ ਆਪਾਂ ਜ਼ਰੂਰ ਪਹੁੰਚਾਵਾਂਗਾ। ਤੇ ਅਸਲਾਮ ਅਲੈਕੁਮ। ਹਾਂਜੀ ਜੀ, ਅਸਲਾਮ ਅਲੈਕੁਮ ਤੇ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਸ਼ਹਿਜ਼ਾਦ ਅਲੀ ਸ਼ਾਹ ਜੀ। ਸੋ ਹੜ੍ਹ ਪੀੜਤ ਦੇ ਵਿੱਚ ਬਹੁਤ ਭਾਰਾ ਨੁਕਸਾਨ